ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਕਿਸਾਨ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਚਾਰ ਵਹਿੜਾਂ ਬਾਰੇ ਪ੍ਰੋਪਰ ਜਾਣਕਾਰੀ ਦਵਾਂਗੇ। ਇੱਕ ਬੱਸੀ HF ਬੱਸੀ ਸੂਈ ਆ, ਪਹਿਲਾ ਸੂਆ, ਤਿੰਨ ਕ੍ਰਾਸ ਬਰੀਡ ਦੀਆਂ ਬੱਸੀਆਂ ਨੇ। ਆ ਪਹਿਲੇ ਨੰਬਰ ਤੇ, ਇੱਕ ਨੰਬਰ ਤੇ ਤੁਸੀਂ ਦੇਖ ਸਕਦੇ ਹੋ HF breed ਦੀ ਬੱਸੀ ਪਹਿਲੇ ਸੂਏ ਸੂਈ ਆ, ਪਿੱਛੇ ਇਹਦੇ ਬੱਸਾ, ਸੂਈ ਨੂੰ 3 ਤੋਂ 4 ਘੰਟੇ ਹੋ ਚੁੱਕੇ ਨੇ। ਆ ਥਣ ਲੇਵਾ ਚੈੱਕ ਕਰ ਸਕਦੇ ਹੋ ਨੇੜ ਤੋਂ, ਕੱਲਾ ਕੱਲਾ ਨਿਖੜਵਾਂ ਥਣ ਆ ਜੀ, ਦੇਖ ਸਕਦੇ ਹੋ ਦੋਸਤੋ। ਬੈਕ ਤੋਂ ਚੈੱਕ ਕਰਾ ਦੇਣਾ, ਪਿੱਛੇ ਹਟਵਾਂ ਟਾਈਟ ਹਵਾਨਾ, ਕੱਲਾ ਕੱਲਾ ਨਿਖੜਵਾਂ ਪੂਰਾ ਮੁੱਠੀ ਵਾਲਾ ਥਣ ਆ ਜੀ। ਆ ਮੂੰਹ ਮੱਥਾ ਚੈੱਕ ਕਰ ਸਕਦੇ ਹੋ, ਕੈਮਰੇ ਤੋਂ ਡਰਦੀ ਹੈ ਜੀ। ਹਾਂਜੀ, ਇੱਕ ਨੰਬਰ ਤੇ ਪਹਿਲਾ ਸੂਆ ਬੱਸੀ ਸੂਈ ਹੈ ਜੀ। ਇਹਦੀ ਮਿਲਕ ਕਪੈਸਿਟੀ ਜੋ 20 ਤੋਂ 25 ਲੀਟਰ ਤੱਕ ਰਹੂਗੀ ਵਧੀਆ ਸੇਵਾ ਦੇ ਨਾਲ। ਚੰਗੀ ਵੱਡੇ ਉੱਚੇ ਲੰਮੇ ਵੱਡੇ ਕੱਦ ਕਾਠ ਦੀ ਬੱਸੀ ਹੈ ਜੀ, ਦੇਖ ਸਕਦੇ ਹੋ। ਹਾਂਜੀ, ਆ 2 ਨੰਬਰ ਤੇ ਕ੍ਰਾਸ ਬੱਸੀ ਚੈੱਕ ਕਰ ਸਕਦੇ ਹੋ। ਇਹਦੀ ਵੀ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ। ਆ ਮੂੰਹ ਮੱਥਾ ਦੇਖ ਸਕਦੇ ਹੋ, ਇਹ ਕ੍ਰਾਸ ਬਰੀਡ ਚ ਆ ਗਈ ਜੀ, ਪਿੱਛੇ ਇਹਦੇ ਬੱਸੀ ਆ ਜੀ, ਦੇਖ ਸਕਦੇ ਹੋ। ਇਹ ਵੱਡੇ ਕੱਦ ਕਾਠ ਦੀ ਬੱਸੀ ਹੈ ਜੀ, ਦੂਜਾ ਸੂਆ, ਪਿੱਛੇ ਇਹਦੇ ਬੱਸੀ ਆ। ਥਣ ਲੇਵਾ ਦੂਸਰੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਮੂੰਹ ਮੱਥਾ ਚੈੱਕ ਕਰ। ਇਹ 2 ਨੰਬਰ ਤੇ ਆ ਗਈ ਜੀ। ਹਾਂਜੀ, ਆ 3 ਨੰਬਰ ਤੇ ਕ੍ਰਾਸ ਬਰੀਡ ਦੀ ਆ ਗਈ, ਉੱਚੇ ਲੰਮੇ ਵੱਡੇ ਕੱਦ ਕਾਠ ਦੀ ਬੱਚੀ ਆ ਇਹ, ਦੂਜਾ ਸੂਆ, ਜਰਸੀ ਕ੍ਰਾਸ 'ਚ ਆ ਗਈ ਜੀ ਇਹ, ਪਿੱਛੇ ਇਹਦੇ ਬੱਸੀ ਆ, ਚੈੱਕ ਕਰ ਸਕਦੇ ਹੋ। ਆ 2 ਨੰਬਰ ਵਾਲੇ ਦੇ ਪਿੱਛੇ ਹੀ ਬੱਸੀ ਆ, ਇਹ ਆ 3 ਨੰਬਰ ਵਾਲੀ ਦੀ ਬੱਸੀ ਆ ਗਈ ਜੀ, ਚੈੱਕ ਕਰ ਸਕਦੇ ਹੋ। ਇੱਧਰ ਨੂੰ ਤੋਰ ਦੇ ਜੀ, ਚੈੱਕ ਕਰ ਸਕਦੇ ਹੋ ਜੀ। ਆ ਥਣ ਲੇਵਾ ਨੇੜ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਅਡਰ ਤਿਆਰ ਕੀਤਾ ਹੋਇਆ ਜੀ, ਕਮਾਲ ਜੀ। ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਥਣ ਲੇਵਾ ਨੇੜ ਤੋਂ ਚੈੱਕ ਕਰਾਣੇ, ਬੰਨ ਲਓ ਜੀ, ਪਾਣੀ ਪੀ ਲੈਣ। ਆ ਦੇਖ ਸਕਦੇ ਹੋ ਜੀ, ਅਡਰ ਕੁਆਲਿਟੀ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਹੋ। ਉੱਚੇ ਲੰਮੇ ਵੱਡੇ ਕੱਦ ਕਾਠ ਦੀ ਜਰਸੀ ਚ ਕ੍ਰਾਸ ਆ ਗਈ ਜੀ, ਪਿੱਛੇ ਇਹਦੇ ਬੱਸੀ ਆ, ਦੂਜਾ ਸੂਆ ਸੂਈ ਆ, ਸੂਈ ਨੂੰ 3 ਤੋਂ 4 ਦਿਨ ਹੋ ਚੁੱਕੇ ਨੇ, ਦੇਖ ਸਕਦੇ ਹੋ। ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿੰਦੇ ਆ, ਉੱਥੇ ਆ ਕੇ ਰੋਕ ਲਓ ਹੁਣ, ਲੈ ਚੱਲ ਲੈ ਚਲੋ ਉੱਥੇ। ਆ ਦੇਖ ਸਕਦੇ ਹੋ ਨੇੜ ਤੋਂ ਥਣ ਲੇਵਾ ਕੱਲਾ ਕੱਲਾ ਨਿਖੜਵਾਂ ਥਣ ਆ, ਚਾਰੇ ਥਣ ਚ ਪੂਰੀ ਬਿੱਥੀ ਆ। ਆ ਬੈਕ ਤੋਂ ਦੇਖ ਸਕਦੇ ਹੋ, ਪਿੱਛੇ ਹਟਵਾਂ ਟਾਈਟ ਹਵਾਨਾ, ਦੂਸਰੀ ਸਾਈਡ ਤੋਂ ਵੀ ਚੈੱਕ ਕਰਾਣਾ ਜੀ। ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾਂ ਥਣ ਆ ਜੀ। ਇਹ 3 ਨੰਬਰ ਤੇ ਕ੍ਰਾਸ ਬਰੀਡ ਆ ਗਈ, ਜਰਸੀ ਚ ਕ੍ਰਾਸ, ਪਿੱਛੇ ਇਹਦੇ ਬੱਸੀ। 4 ਨੰਬਰ ਤੇ ਹੋਰ ਕ੍ਰਾਸ ਬਰੀਡ ਚ ਬੱਸੀ ਆ ਗਈ ਜੀ, ਇਹਦੇ ਪਿੱਛੇ ਬੱਸਾ ਜੀ, ਦੂਜਾ ਸੂਆ ਸੂਈ ਆ। ਥਣ ਲੇਵਾ ਨੇੜ ਤੋਂ ਚੈੱਕ ਕਰਾਣਾ, ਆ ਦੂਸਰੀ ਸਾਈਡ ਤੋਂ ਵੀ ਚੈੱਕ ਕਰਾਣਾ, ਪਿੱਛੇ ਇਹਦੇ ਬੱਸਾ ਜੀ, ਦੂਜਾ ਸੂਆ ਸੂਈ ਹੈ, ਕ੍ਰਾਸ ਬਰੀਡ 'ਚ ਇਹ ਵੀ ਆ ਗਈ। ਤਿੰਨ ਆਪਣੇ ਕੋਲੇ ਦੋਸਤੋ ਕ੍ਰਾਸ ਬਰੀਡ 'ਚ ਆ ਗਈਆਂ, ਇੱਕ ਪਿਓਰ HF ਬੱਸੀ ਸੂਈ ਆ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਚਾਰ ਬੱਸੀਆਂ ਦੀ ਪ੍ਰੋਪਰ ਡਿਟੇਲ ਦੇ ਦਿੱਤੀ ਆ। ਜਿਹੜੇ ਮੇਰੇ ਵੀਰ ਬੱਸੀ ਖਰੀਦਣ ਦੇ ਚਾਹਵਾਨ ਨੇ, ਉਹ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਲਿਓ। Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਅਤੇ ਰੋਜ਼ਾਨਾ 'ਚ ਆਪਣੀਆਂ ਸਾਰੀਆਂ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਜੀ।